ਫੇਰ ਆ ਗਈ। ਸਾਹ ਚੜ੍ਹ ਗਿਆ।
ਅਸੀਂ ਸਾਹ ਹੀ ਐਵੇਂ ਲੈਂਦੇ ਹਾਂ।
ਠੰਡ ਹੋ ਗਈ, ਸਵੇਰੇ ਵੇਖੀ ਕਿੰਨੀ ਠੰਡ ਪੈਂਦੀ ਹੈ। ਧੁੰਦ ਹੀ ਧੁੰਦ ਹੈ।
ਅਸੀਂ ਤਾਂ ਕਹਿੰਦੇ ਕੱਲ੍ਹ ਤੋਂ ਹੀ ਛੁੱਟੀ ਪੈ ਜਾਏ, ਵਿਚਾਰੇ ਨੂੰ ਨਾ ਮਾਰ।
ਇਹਦੀ ਵਿਚਾਰੀ ਦੀ ਇੱਕ ਅੱਖ ਹੈ ਨਹੀਂ ਗੀ ਪਰਲੀ।
ਇਹਦੀ ਜਿਵੇਂ ਵੇਖ ਕੇ ਲੈ ਕੇ ਆਉਣੀ ਸੀ।
ਚਲ ਫੇਰ ਵੀ ਪੰਛੀ ਹੈ ਵਿਚਾਰਾ, ਜਾਨਵਰ ਹੀ ਹੈ, ਕੁਛ ਨਹੀਂ ਹੁੰਦਾ। ਪਰ ਉਹ ਬਹੁਤ ਸੋਹਣੀ ਹੈ ਨਾ।
ਹਾਂਜੀ।
ਅੱਛਾ, ਤਾਂ ਹੀ ਬੰਦ ਕਰਕੇ ਰੱਖਦੀ ਆ।
ਹੂੰ।
ਜੀ ਸਾਨੂੰ ਤਾਂ ਇੱਕ ਉਹ ਵਾਲੀ ਜਿਹੜੀ ਉੱਤੇ ਚੜੀ, ਉਹ ਵਾਲੀ ਕੁੱਕੜੀ ਤੇ ਇੱਕ ਆਹ ਵਾਲੀ ਕੁੱਕੜੀ।
ਕਿਹੜੀ?
ਆ ਜਿਹੜੀ ਪੂਰੀ ਦੇ ਨਾਲ ਹੈਗੀ ਆ। ਉਹ ਵਧੀਆ ਲੱਗੀ।
ਪੂਰੇ ਦਾ ਉਹ ਜਿਹੜਾ ਪਰਾਂ ਮੂੰਹ ਆ ਜਾਂਦਾ।
ਹਾਂਜੀ।
ਵਧੀਆ ਲੱਗਦੀ ਆ।
ਹਾਂਜੀ।
ਇਹ ਦੇਸੀ ਕੁੱਕੜੀਆਂ।
ਸਾਰੀਆਂ ਦੇਸੀਆਂ ਨੇ ਤੇ ਜਿਹੜੇ ਮਰਜ਼ੀ ਰੰਗ ਦੀਆਂ ਮਿਲ ਜਾਂਦੀਆਂ ਨੇ।
ਹੋਰ ਇੱਕ ਚਿੱਟੇ ਰੰਗ ਦੀ ਲਿਆਉਣੀ ਸੀ ਉਹ, ਪਰ ਕਮਜ਼ੋਰ ਬਹੁਤ ਸੀ ਵਿਚਾਰੀ ਉਹ।
ਤੇ ਬਦਾਮ ਕਿੰਨੇ ਦੇ ਆਉਂਦੇ ਨੇ?
ਅਲੱਗ ਅਲੱਗ ਰੇਟ ਹੁੰਦੇ ਆ। ਕਿਵੇਂ ਪਾਣੇ ਆ ਇਹਨਾਂ ਨੂੰ?
ਹਾਂਜੀ।
ਪਾਣੇ ਆ ਕਿ ਖਾਣੇ ਆ?
ਨਹੀਂ। ਖਾਣੇ। ਅਸੀਂ ਨਾ ਪਾਪਾ ਤੋਂ ਨਾ ਪਹਿਲਾਂ ਮੰਗਾਏ ਸੀ, ਉਦੋਂ ਪਾਪਾ ਲੈ ਕੇ ਆਏ ਸੀ।
ਤੂੰ ਐਂ ਕਰ ਨਾ, 100 ਦੇ ਮੰਗਾ ਲਿਆ ਕਰ, ਡੇਲੀ ਦੋ ਭਿਓ ਲਿਆ ਕਰ।
ਸੌ ਦੇ ਕਿੰਨੇ ਆਉਣਗੇ?
100 ਦੇ ਆ ਜਾਣਗੇ ਵਾਧੂ ਸਾਰੇ ਸਾਰੇ ਆ ਜਾਣਗੇ। ਡੇਲੀ ਭਿਓ ਲਿਆ ਕਰ।
ਸਾਡਾ ਪਾਪਾ ਇੰਨੇ ਲੈ ਕੇ ਆਏ ਸੀ।
ਸਵੇਰੇ ਰਾਤ ਨੂੰ ਭਿਓ ਲਿਆ, ਸਵੇਰੇ ਤੜਕੇ ਤੜਕੇ ਖਾਲੀ ਪੇਟ ਖਾ ਲਿਆ ਕਰ।
ਅਖਰੋਟ ਕਿੰਨੇ ਦੇ ਆਉਂਦੇ ਨੇ?
ਅਖਰੋਟ ਮਹਿੰਗੇ ਆਉਂਦੇ ਆ।
ਜੀ ਪਿਛਲੀ ਵਾਰੀ ਅਸੀਂ ਜੇ ਸਰਦੀਆਂ 'ਚ ਅਸੀਂ ਅਖਰੋਟ ਵਾਧੂ ਖਾਧੇ, ਇੱਕ ਇੱਕ ਪੈਟਕ ਅਸੀਂ ਇਕੱਲੇ ਖਾਂਦੇ ਸੀ।
ਹੂੰ।
ਜਦੋਂ ਯੂਪੀ ਗਏ ਸੀ, ਜਦੋਂ ਵਿਆਹ ਸੀ ਨਾ, ਉਹਨਾਂ ਨੇ ਨਾ ਅਖਰੋਟ ਦੇ ਦਿੱਤੇ ਸੀ ਸਾਨੂੰ ਚਾਰ ਪੰਜ ਪੈਟਕ।
ਹੂੰ।
ਮੈਂ ਤਾਂ ਦੰਦਾਂ ਨਾਲ ਹੀ ਤੋੜ ਦਿੰਦੀ ਸੀ ਅਖਰੋਟ। ਜੀ ਜੈਸਮੀਨ ਦਾ ਹਾਲੇ ਕੰਮ ਹੀ ਨਹੀਂ ਆਇਆ। ਅੱਜ ਅਸੀਂ ਪੈਦਲ ਆਏ ਹਾਂ।
ਪੜ੍ਹਦੀ ਪੁੜ੍ਹਦੀ ਘੱਟ ਆ ਉਹ।
ਅਸੀਂ ਪੈਦਲ ਆਏ ਹਾਂ ਅੱਜ।
ਆਹ ਤੇਰਾ ਪਿੰਡ ਖੜਾ, ਪਿੰਡ 'ਚ ਘਰ ਹੈ, ਤੀਜੀ ਗਲੀ 'ਚ ਤੇਰਾ ਘਰ ਹੈ।
ਸਾਨੂੰ ਲੱਤਾਂ ਦਰਦ ਹੁੰਦੀਆਂ।
ਹਾਂ।
ਅਸੀਂ ਲੋਕ
ਕੱਲਾ ਬੈਠਾ। ਅੱਛਾ।
ਹੂੰ।
ਆ ਲੋ।
ਕੀ?
ਆ ਜਾ।
ਕੁੱਕੜਾਂ ਵਾਸਤੇ ਸਾਹ।
ਪਾਲਕ।
ਆ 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 ਆ।
ਖਾ ਹੋਰ ਜਾ ਸਿਰ ਨਾ ਉਰੇ ਉਰੇ ਉਹ ਕਰਨ ਵਾਲਾ।
ਕੀ?
ਪਾਣੀ ਬਾਹਲਾ ਨਾ ਅੰਦਰ ਰੱਖਿਆ ਕਰ ਚੰਗਾ।
ਕਿਵੇਂ ਨਹੀਂ, ਉਹ ਹੀ ਭਰਦਾ।
ਸਫਾਈ ਜੀ ਕਰਨ ਵਾਲੀ ਹੈ। ਆ ਤੂੜੀ ਜੀ ਛੱਡਤੀ ਅੰਦਰ ਕਿ ਛੱਡਤੀ?
ਉਹ ਫਿਰ ਅੰਦਰ ਸਿੱਟਤੀ।
ਸਵੇਰੇ ਮੈਂ ਹੋਰ ਲਿਆਉਂਗੀ। ਤੇ ਵੇਖੀ ਬੁੱਬੂ ਦਾ ਐਕਸੀਡੈਂਟ ਹੋ ਗਿਆ।
ਕਦੋਂ?
ਅੱਜ ਦੁਪਹਿਰੇ।
ਕੀ ਹੋਇਆ?
ਹਾਂ, ਸੱਟ ਸੁੱਟ ਲੱਗੀ।
ਘਰੇ ਆ? ਘਰੇ ਆ? ਅੱਛਾ।
ਰੱਬ ਵੱਲੋਂ ਹੀ ਗਈ।
ਕਿੰਦੇ ਨਾਲ ਹੋਇਆ?
ਕਾਰ ਵੱਜੀ।
ਐਕਸੀਡੈਂਟ ਹੁੰਦੇ ਹੀ ਬੜੇ ਪਏ ਆ, ਹਨਾ?
ਕਿੰਦਾ ਹੋਇਆ?
ਮੇਰੇ ਮਾਮੇ ਦਾ ਮੁੰਡਾ ਐ ਤਾਂ ਵੱਡਾ ਸਾਰਾ ਹੈ, ਮੇਰੇ ਤੋਂ ਵੀ ਵੱਡਾ ਹੈ।
ਜੀ ਪਿਛਲੀ ਵਾਰ ਸਾਡਾ ਵੀ ਐਕਸੀਡੈਂਟ ਹੋਇਆ ਨਾ ਸੀ, ਮੇਰਾ ਪਾਪਾ ਤੇ ਮੈਂ ਤੇ ਮੇਰਾ ਭਰਾ ਦਾ। ਇੰਨਾ ਕੁ ਸਾਨੂੰ ਰਹਿ ਗਿਆ ਸੀ।
ਹੌਲੀ ਚਲਾਇਆ ਕਰੋ, ਠੀਕ ਹੈ?
ਚੰਗੀ ਤਰ੍ਹਾਂ ਸਵਾਰ ਕੇ।
ਹਾਂ ਹਾਂ।
ਤੇ ਮੇਰੇ ਪੁੱਤ ਉਹ
ਅਸੀਂ ਬਹੁਤ ਮੇਲਾ ਵੇਖਣ ਚੱਲੇ ਸੀ ਤੇ ਮੇਰੇ ਪਾਪਾ ਨੇ ਵਾਧੂ ਤੇਜ਼ ਮੋਟਰਸਾਈਕਲ ਭਜਾਈ ਸੀ, ਅੱਗੋਂ ਟਰੱਕ ਆਉਣ
ਨਹੀਂ, ਉਹ ਪਰਲੇ ਪਾਸੇ ਉਹ ਕਰਤਾ, ਉਹ ਉਵੇਂ ਹੀ ਰਹਿਣ ਦੀ ਚੰਗਾ, ਤੇ ਅੱਗੇ ਮਾੜਾ ਮੋਟਾ ਕੁਛ ਹੋਰ ਪਾ ਦਾਂਗੇ।
ਅੱਗੇ ਕੀ ਲਾਉਣਾ?
ਅੱਗੇ ਕੁਛ ਹੋਰ ਲਾ ਲਓ ਦਾਂਗੇ, ਅੱਗੇ ਕੁਛ ਹੋਰ ਲਾ ਦਾਂਗੇ। ਪਿੱਛੋਂ ਉਧਰੋਂ ਜ਼ਿਆਦਾ ਆਉਂਦੀ ਹਵਾ।
ਨਹੀਂ, ਐ ਤਾਂ ਕੰਧ ਹੈਗੀ।
ਕੰਧ ਤਾਂ ਨਹੀਂ, ਪਰ ਠੰਡ ਬਹੁਤ ਆ।
ਜੀ ਆਹ ਕਿੰਨੀ ਗਿੱਠੀ ਹੈਗੀ ਹੈ।
ਇਹ ਗਿੱਠੀ ਨਹੀਂ, ਇਹ ਬਰੀਡ ਹੁੰਦੀ ਹੈ, ਇਹ ਕਬੂਤਰਾਂ ਤਰ੍ਹਾਂ ਹੁੰਦੀ ਹੈ ਸੋਨਾਲੀ। ਹਾਂ।
ਅੱਛਾ।
ਲੈ ਕੇ ਨਾ ਇੱਕ ਤਾਂ ਆਹ ਕੰਧ ਉੱਚੀ ਚੱਕ ਦੇ। ਇੱਕ ਪਿਛਲੀ ਕੰਧ।
ਆ ਵੀ ਨਾ, ਆ ਵੀ ਕਰਨ ਵਾਲੀ ਆ, ਵੀ ਟੁੱਟਣ ਵਾਲੀ ਆ। ਆਹ ਤਰੇੜ ਆ ਗਈ ਹੈ ਕੰਧ 'ਚ। ਇਹ ਪਲਸਤਰ ਕਰਨ ਵਾਲੀ ਆ, ਨਹੀਂ ਤਾਂ ਟੁੱਟ ਜੂਗੀ।
ਕਰਕੇ ਨਾ ਇਹਦੇ ਵਿੱਚ
ਹੂੰ?
ਛੱਤ ਪਾ ਦੇ ਤੇ ਅਗਲੇ ਬੰਨੇ ਇੱਧਰ ਜਾਲੀ ਲਾ ਦੇ।
ਨਹੀਂ, ਉਹ ਮੁੰਡਾ ਆਊਗਾ ਨਾ, ਫੇਰ ਵਧੀਆ ਬਣਾਵਾਂਗੇ ਇਹਨੂੰ, ਵਧੀਆ ਉੱਚਾ ਚੱਕ ਕੇ ਵਧੀਆ। ਐ ਤਾਂ ਹੌਲੀ ਹੌਲੀ ਕਰਾਂਗੇ ਆ, ਪਹਿਲਾਂ ਪਲਸਤਰ ਕਰ ਦੇਣਾ, ਉੱਤੋਂ ਹੋਰ ਜਾਲ ਆਸੇ ਪਾਸੇ ਕਵਰ ਕਰਨਾ ਪੈਣਾ।
ਕਿਉਂਕਿ ਨਾ ਸਰਦੀਆਂ ਗਰਮੀਆਂ ਤੋਂ ਪਹਿਲਾਂ ਪਹਿਲਾਂ ਕਰਨਾ ਪੈਣਾ, ਨਹੀਂ ਤੇ ਨਾ ਚੰਨਣ ਕੀਰੀਆਂ ਜੀਆਂ ਤੇ ਕੀੜੇ ਪਤੰਗੇ ਵਾਧੂ। ਤੇ ਆ ਇੱਕ ਦਿਨ ਇਹਨਾਂ ਨੂੰ ਕਹਿੰਦੀ ਆ ਟਾਹਲੀ ਜੀ ਛਾਂਗੋ ਹਨਾ।
ਛਾਂਗ ਲੈਣਗੇ, ਆਪਾਂ ਨੂੰ ਕੀ ਹੈ।
ਨਹੀਂ, ਉਹ ਰੰਗ ਜ਼ਿਆਦਾ ਆਪਣੇ ਪਾਸੇ ਇੱਧਰ ਦੇ ਕੀੜੇ ਪਤੰਗੇ ਤਾਂ।
ਜੀ ਅਸੀਂ ਤਾਂ ਕਹਿੰਦੇ ਖੁੱਡਾ ਹੋਰ ਲੰਬਾ ਕਰ ਲਓ ਜੀ, ਆਹ ਜਿੱਥੇ ਜੀ ਆਈਟ ਹੈਗੀ ਹੈ।
ਨਹੀਂ, ਪਤਾ ਕਿਵੇਂ ਆ ਇਹਨੂੰ? ਹਾਂ, ਲੰਬਾ ਹੀ ਕਰਾਂਗੇ, ਸਹੀ ਗੱਲ ਤੇਰੀ। ਇਹਨੂੰ ਥੋੜਾ ਜਿਹਾ ਚੱਕ ਕੇ ਉੱਤੇ ਆਏ ਜਿੱਥੇ ਕੰਧ ਹੈ, ਕੰਧ ਦੇ ਬਰੋਬਰ ਕਰਕੇ, ਠੀਕ ਹੈ, ਖੁੱਡਾ ਬਣਾ ਦਾਂਗੇ।
ਹਾਂਜੀ। ਹਾਂਜੀ ਹਾਂਜੀ, ਅਸੀਂ ਵੀ ਇਹ ਕਹਿੰਦੇ ਪਏ ਹਾਂ।
ਹਾਂ, ਇਹਦੇ ਬਰੋਬਰ ਖੁੱਡਾ ਬਣਾ ਕੇ ਤੇ ਥੱਲੇ ਵਿੱਚ ਪਾ ਦਾਂਗੇ, ਤੇ ਉਸ ਤੋਂ ਬਾਅਦ ਕੀ ਕਰਾਂਗੇ? ਅੱਗੇ ਜਾਲੀ।
ਇਹਨੇ ਸਾਰਾ ਕੰਮ ਕਰ ਲਿਆ ਕਿ?
ਹੋਰ ਵੈਸੇ ਬਹੁਤ ਹੁਸ਼ਿਆਰ ਆ।
ਆਹ ਹੋ ਗਿਆ ਸਾਨੂੰ, ਅਸੀਂ 2 ਮਿੰਟ ਲਾਏ।
ਨਹੀਂ, ਕਰੈਕਟ।
ਰਾਤ ਦਾ ਟਾਈਮ ਆ ਨਾ। ਆਈਫੋਨ ਫਿਰ ਆਈਫੋਨ ਹੀ ਹੁੰਦਾ। ਇਹ ਆਪਣੇ ਵਾਲਾ ਨੋਰਮਲ ਫੋਨ।
ਇਹ ਮੈਂ ਬਣਾ।
ਚਲ ਕੋਈ ਨਹੀਂ, ਲਾਵਾਂਗੇ ਬਸ।
ਕਿਹੜੀ ਗਈ ਸੀਗੀ? ਮੈਂ ਦੱਸਾਂ ਕਿਹੜੀ ਗਈ ਸੀ? ਛਿੱਤਰ ਪੈਣ ਵਾਲੇ ਆ ਉਹਨੂੰ।
ਕਿਹੜੀ ਗਈ ਸੀ?
ਆ ਗਈ ਸੀ ਆ।
ਹਾਂ, ਉੱਥੇ ਵੀ ਚੜੀ ਸੀ, ਇੱਥੇ ਵੀ ਚੜੀ ਸੀ।
ਚੜ ਜਾਂਦੀ ਆ, ਫਿਰ ਛਾਲਾਂ ਮਾਰਦੀ ਆ। ਮਾਣੀ ਕਿ ਮਾਮੂ ਉਧਰੋਂ ਉਧਰੋਂ ਡਿੱਗੀ ਸਿੱਧਾ ਥੱਲੇ, ਇੰਨੇ ਬਾਜੀ ਮਾਰੀ ਉੱਥੋਂ।
ਨਹੀਂ, ਇਹਨੂੰ ਕਵਰ ਕਰ ਦਾਂਗੇ।
ਸਰ ਜੀ।
ਹੂੰ।
ਸੁਣਿਆ।
ਸੁਣੀ ਵਾਲੀ ਇਹਦੇ ਤੋਂ।
ਰਹਿੰਦੇ ਦਇਆ।
ਅਸੀਂ ਦੀਦੀ ਨੂੰ।